ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਸੁਪਰ GK PART-4 ਦੇ ਵਿੱਚ ਅੱਜ 10 ਹੋਰ ਇੰਪੋਰਟੈਂਟ ਕੁਐਸਚਨ ਡਿਸਕਸ ਕਰਾਂਗੇ ਜੋ ਆਲ ਪੰਜਾਬ ਐਗਜ਼ਾਮ ਔਰ ਇੰਡੀਆ ਲੈਵਲ ਦੇ ਐਗਜ਼ਾਮ ਦੇ ਵਿੱਚ ਅਕਸਰ ਪੁੱਛੇ ਜਾਂਦੇ ਨੇ। ਔਰ ਇਸ ਤੋਂ ਇਲਾਵਾ ਜੇਕਰ ਤੁਸੀਂ PSTET ਦੀ ਪ੍ਰੈਪਰੇਸ਼ਨ ਕਰ ਰਹੇ ਹੋ ਤਾਂ ਉਸ ਦੇ ਵਾਸਤੇ ਅਸੀਂ ਹਰ ਰੋਜ਼ ਲਾਈਵ ਕਲਾਸ ਵੀ ਲੈ ਰਹੇ ਹਾਂ ਜੀ। ਔਰ ਇਸ ਤੋਂ ਇਲਾਵਾ ਕਾਫੀ ਜ਼ਿਆਦੀਆਂ ਹਿਸਟਰੀ, ਸਿਵਿਕਸ, ਜੀਓਗ੍ਰਾਫੀ ਔਰ ਚਾਈਲਡ ਡਿਵੈਲਪਮੈਂਟ ਦੀਆਂ, ਵਾਤਾਵਰਨ ਦੀਆਂ ਕਾਫੀ ਵੀਡੀਓ ਅਪਲੋਡ ਨੇ ਜੀ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਪ੍ਰੈਪਰੇਸ਼ਨ ਕਰ ਸਕਦੇ ਹੋ ਜੀ। ਸੋ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਜਿਹੜੀ ਅਸੀਂ ਹਰ ਰੋਜ਼ ਲਾਈਵ ਕਲਾਸ ਵੀ ਲੈਂਦੇ ਹਾਂ ਜੀ 8:30 ਤੋਂ 10 ਵਜੇ ਤੱਕ, ਜਿਸ ਦੇ ਵਿੱਚ ਅਸੀਂ ਚਾਈਲਡ ਡਿਵੈਲਪਮੈਂਟ ਔਰ ਹਿਸਟਰੀ, ਸਿਵਿਕਸ ਔਰ ਜੀਓਗ੍ਰਾਫੀ ਦੇ ਕੁਐਸਚਨ ਜਿਹੜੇ ਉਹ ਡਿਸਕਸ ਕਰਦੇ ਹਾਂ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ, ਭਾਰਤ ਵਿੱਚ ਦੂਜੀ ਰੇਲ ਕਦੋਂ ਚਲਾਈ ਗਈ ਜੀ? ਆਪਸ਼ਨ ਏ ਹੈ ਜੀ 1853, ਆਪਸ਼ਨ ਬੀ ਹੈ ਜੀ 1854, ਆਪਸ਼ਨ ਸੀ ਹੈ ਜੀ 1856, ਆਪਸ਼ਨ ਡੀ ਹੈ ਜੀ 1857। ਸੋ ਜੇਕਰ ਇਹਨਾਂ ਕੁਐਸਚਨਾਂ ਦੇ ਆਨਸਰ ਤੁਹਾਨੂੰ ਪਤਾ ਹੋਣ ਤਾਂ ਕਮੈਂਟ ਜ਼ਰੂਰ ਕਰਿਓ ਜੀ। ਹਰੇਕ ਕੁਐਸਚਨ ਨੂੰ ਦੱਸਣ ਲਈ ਤੁਹਾਨੂੰ 5 ਸਕਿੰਟ ਦਾ ਜਿਹੜਾ ਸਮਾਂ ਉਹ ਮਿਲੇਗਾ ਜੀ ਆਨਸਰ ਦੇਣ ਲਈ। ਤਾਂ ਇਸ ਕੁਐਸਚਨ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, 1854 ਦੇ ਵਿੱਚ ਦੂਜੀ ਰੇਲ ਚਲਾਈ ਗਈ ਸੀ ਜੀ। ਯਾਦ ਰੱਖਣਾ, ਹਾਵੜਾ ਅਤੇ ਹੁਗਲੀ ਦੇ ਵਿਚਕਾਰ। ਜੇਕਰ ਪੁੱਛਿਆ ਜਾਂਦਾ ਕਿ ਪਹਿਲੀ ਰੇਲ ਕਦੋਂ ਚਲਾਈ ਗਈ, ਬਹੁਤ ਹੀ ਇੰਪੋਰਟੈਂਟ ਹੈ, ਬਹੁਤ ਸਾਰੇ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ, ਤਾਂ 1853 ਹੈ ਜੀ, ਜੋ ਮੁੰਬਈ ਤੋਂ ਥਾਣੇ ਤੱਕ ਚਲਾਈ ਗਈ ਸੀ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 2, ਭਾਰਤ ਦਾ ਸਭ ਤੋਂ ਲੰਬਾ ਡੈਮ ਕਿਹੜਾ ਹੈ ਜੀ? ਆਪਸ਼ਨ ਏ ਹੈ ਜੀ ਹੀਰਾਕੁੰਡ, ਆਪਸ਼ਨ ਬੀ ਹੈ ਜੀ ਭਾਖੜਾ, ਆਪਸ਼ਨ ਸੀ ਹੈ ਜੀ ਮਹਾ ਡੈਮ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਆਪਸ਼ਨ ਏ ਹੈ ਜੀ, ਹੀਰਾਕੁੰਡ ਡੈਮ ਹੈ ਜਿਹੜਾ ਮਹਾਨਦੀ ਦੇ ਉੱਤੇ, ਆਪਾਂ ਯਾਦ ਰੱਖਣਾ ਕਿਸ ਨਦੀ ਦੇ ਉੱਤੇ ਬਣਿਆ ਹੋਇਆ, ਤਾਂ ਮਹਾਨਦੀ ਦੇ ਉੱਪਰ ਬਣਿਆ ਹੋਇਆ ਜੀ, ਉੜੀਸਾ ਦੇ ਰਾਜ ਦੇ ਵਿੱਚ ਹੈ ਔਰ 4800 ਮੀਟਰ ਲੰਬਾ ਹੈ ਜੀ ਇਹ। ਜੇਕਰ ਇਸ ਦੀ ਲੰਬਾਈ ਪੁੱਛੀ ਜਾਵੇ 4800 ਮੀਟਰ ਲੰਬਾ ਹੈ ਔਰ ਉਚਾਈ ਜਿਹੜੀ ਉਹ 61 ਮੀਟਰ ਹੈ ਜੀ ਇਸ ਦੀ। ਔਰ ਜੇਕਰ ਪੁੱਛਿਆ ਜਾਵੇ ਕਿ ਸਭ ਤੋਂ ਉੱਚਾ ਡੈਮ ਕਿਹੜਾ ਹੈ, ਤਾਂ ਸਭ ਤੋਂ ਉੱਚਾ ਜਿਹੜਾ ਡੈਮ ਹੈ ਉਹ ਭਾਖੜਾ ਡੈਮ ਹੈ ਜੀ, ਜੋ ਕਿ ਬਣਿਆ ਹੋਇਆ ਹੈ ਸਤਲੁਜ ਦਰਿਆ ਦੇ ਉੱਤੇ ਔਰ 226 ਮੀਟਰ ਉੱਚਾ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 3, ਕਿਹੜੀ ਸੀਮਾ ਰੇਖਾ ਹਿੰਦੁਸਤਾਨ ਅਤੇ ਪਾਕਿਸਤਾਨ ਨੂੰ ਵੱਖ ਕਰਦੀ ਹੈ? ਆਪਸ਼ਨ ਏ ਹੈ ਜੀ ਰੈਡਕਲਿਫ ਲਾਈਨ, ਆਪਸ਼ਨ ਬੀ ਹੈ ਜੀ ਡੁਰੰਡ ਲਾਈਨ, ਆਪਸ਼ਨ ਸੀ ਹੈ ਜੀ ਮੈਕਮੋਹਨ ਲਾਈਨ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਏ, ਰੈਡਕਲਿਫ ਲਾਈਨ ਜਿਹੜੀ ਉਹ ਭਾਰਤ ਤੇ ਪਾਕਿਸਤਾਨ ਨੂੰ ਅਲੱਗ ਕਰਦੀ ਹੈ ਜੀ। ਨੈਕਸਟ ਆਪਣਾ ਕੁਐਸਚਨ ਨੰਬਰ 4 ਹੈ ਜੀ, ਮਹਾਤਮਾ ਗਾਂਧੀ ਦਾ ਰਾਜਨੀਤਿਕ ਗੁਰੂ ਕੌਣ ਸੀ? ਆਪਸ਼ਨ ਏ ਹੈ ਜੀ ਮੋਤੀ ਲਾਲ ਨਹਿਰੂ, ਆਪਸ਼ਨ ਬੀ ਹੈ ਜੀ ਬਾਲ ਗੰਗਾਧਰ ਤਿਲਕ, ਆਪਸ਼ਨ ਸੀ ਹੈ ਜੀ ਗੋਪਾਲ ਕ੍ਰਿਸ਼ਨ ਗੋਖਲੇ, ਆਪਸ਼ਨ ਡੀ ਹੈ ਜੀ ਵਿਨੋਬਾ ਭਾਵੇ।
ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਸੀ, ਗੋਪਾਲ ਕ੍ਰਿਸ਼ਨ ਗੋਖਲੇ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 5 ਹੈ ਜੀ, ਵਾਸਕੋ ਡਗਾਮਾ ਦਾ ਸੰਬੰਧ ਕਿਸ ਦੇਸ਼ ਨਾਲ ਹੈ ਜੀ? ਆਪਸ਼ਨ ਹੈ ਜੀ ਫਰਾਂਸ, ਆਪਸ਼ਨ ਬੀ ਹੈ ਜੀ ਜਰਮਨੀ, ਆਪਸ਼ਨ ਸੀ ਹੈ ਜੀ ਹਾਲੈਂਡ, ਆਪਸ਼ਨ ਡੀ ਹੈ ਜੀ ਪੁਰਤਗਾਲ। ਸੋ ਵਾਸਕੋ ਡਗਾਮਾ ਜਿਹੜਾ ਹੈ 1498 ਈਸਵੀ ਦੇ ਵਿੱਚ ਸਭ ਤੋਂ ਪਹਿਲਾਂ ਭਾਰਤ ਆਇਆ ਸੀ ਜੀ, ਔਰ ਆਪਾਂ ਦੱਸਣਾ ਕਿ ਕਿਸ ਦੇਸ਼ ਦੇ ਨਾਲ ਉਹ ਸੰਬੰਧ ਰੱਖਦਾ ਸੀ ਜੀ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਡੀ, ਪੁਰਤਗਾਲ। ਵਾਸਕੋ ਡਗਾਮਾ ਜਿਹੜਾ ਹੈ ਪੁਰਤਗਾਲੀ ਸੀ ਜੀ, ਔਰ 1498 ਈਸਵੀ ਦੇ ਵਿੱਚ ਕਿੱਥੇ ਉਤਰਿਆ ਸੀ? ਕਾਲੀਕਟ ਵਿਖੇ ਭਾਰਤ ਦੇ ਵਿੱਚ ਉਤਰਿਆ ਸੀ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 6, ਸੋਮਨਾਥ ਦਾ ਮੰਦਰ ਕਿਸ ਲੁਟੇਰੇ ਨੇ ਲੁੱਟਿਆ? ਆਪਸ਼ਨ ਏ ਹੈ ਜੀ ਤੈਮੂਰ, ਆਪਸ਼ਨ ਬੀ ਹੈ ਜੀ ਮੁਹੰਮਦ ਗਜਨਵੀ, ਆਪਸ਼ਨ ਸੀ ਹੈ ਜੀ ਨਾਦਰ ਸ਼ਾਹ, ਆਪਸ਼ਨ ਡੀ ਹੈ ਜੀ ਮੁਹੰਮਦ ਗੌਰੀ। ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਬੀ, ਮੁਹੰਮਦ ਗਜਨਵੀ ਨੇ ਜਿਹੜਾ ਹੈ, ਆਪਾਂ ਨੂੰ ਪਤਾ ਹੈ ਕਿ 17 ਹਮਲੇ ਕੀਤੇ ਸੀ ਜੀ ਭਾਰਤ ਦੇ ਉੱਪਰ, ਔਰ 1025 ਦੇ ਵਿੱਚ ਹਮਲਾ ਕੀਤਾ ਸੀ ਜੀ ਸੋਮਨਾਥ ਦੇ ਮੰਦਰ ਤੇ, ਉਸ ਨੂੰ ਲੁੱਟਣ ਵਾਸਤੇ, ਕਿਉਂਕਿ ਇਸ ਮੰਦਰ ਵਿੱਚ ਬਹੁਤ ਜ਼ਿਆਦਾ ਧਨ ਹੋਣ ਕਰਕੇ ਸੰਸਾਰ ਭਰ ਵਿੱਚ ਪ੍ਰਸਿੱਧ ਸੀ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 7 ਹੈ ਜੀ, ਲੈਪਸ ਦੀ ਨੀਤੀ ਦਾ ਸੰਬੰਧ ਹੈ। ਆਪਸ਼ਨ ਏ ਜੀ ਲਾਰਡ ਡਲਹੌਜੀ, ਆਪਸ਼ਨ ਬੀ ਹੈ ਜੀ ਲਾਰਡ ਕਲਾਈਵ, ਆਪਸ਼ਨ ਸੀ ਹੈ ਜੀ ਲਾਰਡ ਕਾਰਨਵਾਲਿਸ, ਆਪਸ਼ਨ ਡੀ ਹੈ ਜੀ ਵਿਲੀਅਮ ਬੈਂਟਿਕ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਏ, ਲਾਰਡ ਡਲਹੌਜੀ ਨੇ ਚਲਾਇਆ ਸੀ ਜੀ ਲੈਪਸ ਦਾ ਸਿਧਾਂਤ, ਜਿਸ ਦੇ ਤਹਿਤ ਇਹ ਸੀ ਕਿ ਜਿਸ ਵੀ ਰਾਜੇ ਦੀ ਆਪਣੀ ਔਲਾਦ ਨਹੀਂ ਸੀ ਹੁੰਦੀ, ਉਹ ਕਿਸੇ ਵੀ ਆਪਣੇ ਰਿਸ਼ਤੇਦਾਰ ਦਾ ਧੀ ਜਾਂ ਪੁੱਤਰ ਗੋਦ ਨਹੀਂ ਸੀ ਲੈ ਸਕਦਾ, ਔਰ ਉਸ ਦੀ ਮੌਤ ਤੋਂ ਬਾਅਦ ਜਿਹੜਾ ਹੈ ਉਸ ਦਾ ਜਿਹੜਾ ਰਾਜ ਹੈ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲਾ ਲਿਆ ਜਾਂਦਾ ਸੀ ਲੈਪਸ ਦੀ ਨੀਤੀ ਦੇ ਤਹਿਤ, ਔਰ ਇਹ ਚਲਾਈ ਸੀ ਜੀ ਲਾਰਡ ਡਲਹੌਜੀ ਨੇ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 8, ਪਲਾਸੀ ਦੀ ਲੜਾਈ ਕਿਸ ਕਿਸ ਵਿਚਕਾਰ ਹੋਈ? ਆਪਸ਼ਨ ਏ ਜੀ ਸਿਰਾਜੁਦੌਲਾ ਅਤੇ ਅੰਗਰੇਜ਼, ਆਪਸ਼ਨ ਬੀ ਹੈ ਜੀ ਟੀਪੂ ਸੁਲਤਾਨ ਅਤੇ ਅੰਗਰੇਜ਼, ਆਪਸ਼ਨ ਸੀ ਹੈ ਜੀ ਮੁਗਲ ਅਤੇ ਅੰਗਰੇਜ਼, ਆਪਸ਼ਨ ਡੀ ਹੈ ਜੀ ਹੈਦਰ ਅਲੀ ਅਤੇ ਅੰਗਰੇਜ਼। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਜੀ ਆਪਸ਼ਨ ਏ, ਸਿਰਾਜੁਦੌਲਾ ਤੇ ਅੰਗਰੇਜ਼ਾਂ ਦੇ ਵਿਚਕਾਰ ਜਿਹੜੀ ਇਹ ਲੜਾਈ ਹੋਈ ਸੀ ਜੀ ਪਲਾਸੀ ਦੀ, ਬਹੁਤ ਹੀ ਇੰਪੋਰਟੈਂਟ ਹੈ, ਔਰ ਇਹ ਹੋਈ ਸੀ ਜੀ 23 ਜੂਨ 1757 ਨੂੰ। ਜੇਕਰ ਇਸ ਦਾ ਸਾਲ ਪੁੱਛਿਆ ਜਾਏ ਤਾਂ 23 ਜੂਨ 1757 ਨੂੰ ਪਲਾਸੀ ਨਾਮਕ ਸਥਾਨ ਤੇ ਹੋਈ ਸੀ, ਜਿਸ ਦੇ ਵਿੱਚ ਇੱਕ ਬੰਨੇ ਨਵਾਬ ਜਿਹੜਾ ਸਿਰਾਜੁੱਦੌਲਾ ਸੀ ਤੇ ਦੂਜੇ ਪਾਸੇ ਅੰਗਰੇਜ਼ੀ ਸੈਨਾ ਦੀ ਜਿਹੜੀ ਅਗਵਾਈ ਕਰ ਰਿਹਾ ਸੀ ਉਹ ਰਾਬਰਟ ਕਲਾਈਵ ਸੀ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 9 ਹੈ ਜੀ, ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ। ਆਪਸ਼ਨ ਏ ਹੈ ਜੀ ਹੁਸ਼ਿਆਰ ਸਿੰਘ, ਆਪਸ਼ਨ ਬੀ ਹੈ ਜੀ ਮੇਜਰ ਸ਼ੈਤਾਨ ਸਿੰਘ, ਆਪਸ਼ਨ ਸੀ ਹੈ ਜੀ ਮੇਜਰ ਪੀਰੂ ਸਿੰਘ, ਆਪਸ਼ਨ ਡੀ ਹੈ ਜੀ ਸੋਮਨਾਥ ਸ਼ਰਮਾ। ਤਾਂ ਇਸ ਦਾ ਜਿਹੜਾ ਸਹੀ ਆਨਸਰ ਆਪਸ਼ਨ ਡੀ ਹੈ ਜੀ। ਪਰਮਵੀਰ ਚੱਕਰ ਜਿਹੜਾ ਸਭ ਤੋਂ ਭਾਰਤ ਦਾ ਵੱਡਾ ਜਿਹੜਾ ਸਭ ਤੋਂ ਵੱਡਾ ਬਹਾਦਰੀ ਦਾ ਪੁਰਸਕਾਰ ਹੈ ਜੀ ਪਰਮਵੀਰ ਚੱਕਰ, ਔਰ ਇਹ ਮਿਲਿਆ ਸੀ ਜੀ ਸੋਮਨਾਥ ਸ਼ਰਮਾ ਨੂੰ। ਸੋਮਨਾਥ ਸ਼ਰਮਾ ਜੀ ਪਹਿਲੇ ਵਿਅਕਤੀ ਸੀ ਪ੍ਰਾਪਤ ਕਰਨ ਵਾਲੇ। ਨੈਕਸਟ ਹੈ ਜੀ ਕੁਐਸਚਨ ਨੰਬਰ 10, ਕਥਕਲੀ ਨਾਚ ਦਾ ਸੰਬੰਧ ਕਿਸ ਪ੍ਰਾਂਤ ਨਾਲ ਹੈ? ਆਪਸ਼ਨ ਏ ਹੈ ਜੀ ਕਰਨਾਟਕ, ਆਪਸ਼ਨ ਬੀ ਹੈ ਜੀ ਉੜੀਸਾ, ਆਪਸ਼ਨ ਸੀ ਹੈ ਜੀ ਕੇਰਲ, ਆਪਸ਼ਨ ਡੀ ਹੈ ਜੀ ਗੁਜਰਾਤ। ਤਾਂ ਇਸ ਦਾ ਜਿਹੜਾ ਸਹੀ ਆਨਸਰ ਹੈ ਆਪਸ਼ਨ ਸੀ ਹੈ ਜੀ, ਕੇਰਲ ਦੇ ਨਾਲ ਸੰਬੰਧ ਹੈ ਜੀ ਕਥਕਲੀ ਨਾਚ, ਔਰ ਜਿਹੜਾ ਇਹ ਨਾਚ ਹੈ ਕੇਵਲ ਪੁਰਸ਼ ਹੀ ਨੱਚਦੇ ਹਨ ਜੀ। ਸੋ ਇਹ ਸੀ ਜੀ ਇੰਪੋਰਟੈਂਟ ਅੱਜ ਦੇ ਆਪਣੇ 10 ਕੁਐਸਚਨ। ਹੋਰ ਵੀਡੀਓ, ਐਜੂਕੇਸ਼ਨਲ ਵੀਡੀਓ, PSTET ਦੀ ਪ੍ਰੈਪਰੇਸ਼ਨ ਔਰ ਹਿਸਟਰੀ, ਜੀਓਗ੍ਰਾਫੀ ਔਰ ਸਿਵਿਕਸ, ਪੰਜਾਬੀ ਵਿਆਕਰਨ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਸੇ ਤਰ੍ਹਾਂ ਦੀਆਂ ਐਜੂਕੇਸ਼ਨਲ ਵੀਡੀਓ ਜਿਹੜੀਆਂ ਨੇ ਉਹ ਮਿਲਦੀਆਂ ਰਹਿਣ। ਔਰ ਇਸ ਦੇ ਨਾਲ ਹੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। Thank you, thank you for watching the.